ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਬਾਈ ਕਾਲੇ ਹੋਰਾਂ ਕੋਲੇ ਪਹੁੰਚੇ ਹੋਏ ਆ। ਝੋਟੀਆਂ ਨਾ ਸੱਜਣੋ ਚਾਰ ਦਿਖਾ ਦਾਂਗੇ, ਚਾਰੇ ਕਾਲਾ ਕਹਿੰਦਾ ਐਨ ਦਿਖਾ ਦਾਂਗੇ, ਮੰਨ ਲਓ ਅੱਜ ਸਿਰਾ ਸੱਟ ਕਹਿ ਲਈਏ। ਬਹੁਤ ਕਮਾਲ ਦੀਆਂ ਝੋਟੀਆਂ ਦਿਖਾ ਦਾਂਗੇ। ਜਿਹੜੇ ਰੇਟ ਆ, ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ ਤੇ ਬਾਕੀ ਡਿਟੇਲ ਕਾਲਾ ਦੱਸੂਗਾ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆ ਜਾ ਕਾਲੇ ਇਧਰਲੇ ਬੰਨੇ ਫਿਰ। ਹੋਰ ਕਿਵੇਂ ਆ?
ਠੀਕ ਹੈ ਵੀਰੇ, ਬਿਲਕੁਲ ਵਧੀਆ।
ਚੜ੍ਹਦੀ ਕਲਾ?
ਐਨ ਵੀਰੇ।
ਆ ਜਾ ਸੇਠਾ ਐਨ।
ਕਿਰਪਾ ਬਾਬੇ ਨਾਨਕ ਦੀ।
ਆ ਬਾਈ ਦਾ ਨਾਮ ਕੁਲਵਿੰਦਰ ਸਿੰਘ ਹੈ ਨਾ। ਕੰਮ ਹੈਗਾ ਇਹ ਸੱਜਣਾ ਦਾ ਪਾਰਟਨਰਸ਼ਿਪ ਦਾ, ਪਰ ਇਹ ਗੱਲ ਕਹਿ ਸਕਦੇ ਆ ਵੀ ਸਕੇ ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਹੈ ਇਹ ਭਰਾਵਾਂ 'ਚ। ਕੰਮ ਲੰਬੇ ਟਾਈਮ ਤੋਂ ਕਰਦੇ ਆਉਂਦੇ ਆ ਤੇ ਵਧੀਆ ਕੰਮ ਆ, ਸਾਫ ਸੁਥਰਾ ਕੰਮ ਆ, ਸ਼ਿਕਾਇਤ ਇਹ ਸੱਜਣਾ ਦੀ ਅੱਜ ਤੱਕ ਆਈ ਨਹੀਂ। ਲੈ ਨੰਬਰ ਬੋਲ ਦੇ ਕਾਲੇ ਦਾ।
95920।
ਹਾਂਜੀ।
99493।
95920 99493। ਸ਼ੁਰੂਆਤ ਇੱਕ ਨੰਬਰ ਤੋਂ ਕਰਦੀ।
ਹਾਂ, ਇਧਰੋਂ ਕੱਟੀ ਤੋਂ ਕਰ ਦਾਂਗੇ ਪਹਿਲਾਂ।
ਆ ਹੋਈ ਬੰਨੇ ਮਾੜਾ ਫੇਸ ਤੇ ਮਾਰ ਦਈਏ ਕੈਮਰਾ ਤੇ ਇੱਥੋਂ ਸਿੰਗੀ ਸੁੰਗੀ ਕਰ ਸਕਦੇ ਹੋ ਚੈੱਕ।
ਸਾਰੀ ਓਰੀਜਨਲ।
ਜਮਾਂ ਐਨ ਬੰਦ ਸਿੰਗ ਚ ਆ ਗਈ, ਓਰੀਜਨਲ ਸਿੰਗ ਆ। ਸੂਆ ਕਿਹੜਾ ਕਾਲੇ?
ਪਹਿਲਾਂ ਵੀਰੇ, ਹਲੇ ਚੌਗੇ ਦੰਦਾਂ ਦੀ।
ਚਾਰ ਦੰਦ ਸੂਆ ਪਹਿਲਾ।
ਚਾਰ ਦੰਦ ਹੈ।
ਤੇ ਆਰਡਰ ਬਹੁਤ ਕਮਾਲ ਦਾ ਰੱਖਦੀ ਆ ਨਾ।
ਆਰਡਰ ਤਾਂ ਗੁਰੀ ਹਲੇ ਚਾਰੇ ਦਿਨ ਹੋਏ ਨੇ, ਲਾ ਲੈ ਵੀ 15 ਕਿਲੋ ਝੋਟੀ ਦੁੱਧ ਤੇ ਆ ਗਈ, ਫੇਰ ਦੇਖੀ ਕਿਵੇਂ ਫਸ ਫਸ ਹੋਊਗੀ।
ਤੋਰ ਤੋਰ ਕੁਲਵਿੰਦਰ ਖੋਲ ਕੇ।
ਤੋਰ ਦੇ ਕੁਲਵਿੰਦਰ।
ਆ ਤੋਰ ਕੇ ਦਿਖਾ ਦਾਂਗੇ। ਕੱਦ ਵੀ ਫੁੱਲ ਵੱਡਾ ਤੇ ਬਿਊਟੀ ਵਾਲੇ ਮਾਮਲੇ 'ਚ ਵੀ ਕੱਟੀ ਸੱਜਣੋ ਫੁੱਲ ਆ ਤੇ ਲੇਵਾ ਰੱਖਦੀ ਆ। ਜੇ ਗੱਲ ਕਰ ਲਈ ਅੱਗੇ ਪਿੱਛੇ ਦਾ, ਸਿੰਗ ਰੱਖਦੀ ਆ ਬਿਲਕੁਲ ਬੰਦ। ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ ਤੇ ਗਾਂਹ ਵਾਲੇ ਬੰਨੇ ਥਣ ਲੇਵੇ ਦੀ ਵੀ ਸਾਫ਼ ਆ ਬਿਲਕੁਲ। ਤੇ ਆ ਪਾਲਾ ਕਾਲੇ 19 20?
ਨਾ, ਪਾਲਾਂ ਚ ਵੀਰੇ ਮਾੜਾ ਮੋਟਾ।
ਠੀਕ ਆ, ਪਾਸੇ ਪੂਸੇ ਵਾਲਾ ਸੀਨ ਤਾਂ ਨਹੀਂ?
ਜਮੀ ਕਿਸੇ ਪਾਸੇ ਵੀ ਨਹੀਂ, ਆਪਾਂ ਐਨ ਤਸੱਲੀਆਂ ਕਰਾ ਦਾਂਗੇ।
ਠੀਕ ਆ ਗੱਲ। ਤੇ ਇੱਕ ਗੱਲ ਆ ਵੀ ਝੋਟੀ ਬਹੁਤ ਕਮਾਲ ਦੀ ਆ ਨਾ।
ਵੀਰੇ ਸਾਰੀ ਐਨ ਲਿਆਂਦੇ ਆ ਟੋਕੇ।
ਲੰਬੀ ਵੀ ਫੁੱਲ ਤੇ ਬਾਕੀ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ।
ਹਾਂ।
ਘੁਮਾ ਦੇ ਸੇਠਾ ਕੇਰਾਂ ਹੋਰ।
ਬਾਕੀ ਗੁਰੀ ਪਤਾ ਕੀ ਹੈ, ਜਿਹੜਾ ਬੰਦਾ ਯਾਰ ਵੀਡੀਓ ਤੇ ਮੱਝ ਲੈਂਦਾ ਹੈ, ਆਪਾਂ ਕਹਿੰਦੇ ਵੀ ਆਪਣੇ ਨਾਲੋਂ ਵੀ ਜ਼ਿਆਦਾ ਅੱਗੇ ਵਧਿਆ ਹੋਇਆ ਬੰਦਾ।
ਠੀਕ ਹੈ ਗੱਲ।
ਜਿਹੜਾ ਬੰਦੇ ਨੇ ਕਿਸੇ ਨੇ ਵੀ ਵੀਡੀਓ ਦੇ ਜੱਜਮੈਂਟ ਨਾਲ ਲੈਣੀ ਹੈ।
ਠੀਕ ਹੈ ਗੱਲ। ਹਾਂ, ਤੇ ਬਾਡੀ ਬਣਤਰ ਵੀ ਬਹੁਤ ਸ਼ਾਨਦਾਰ ਰੱਖਦੇ ਤੇ ਚਬਾਈ ਦੀ ਕਿਵੇਂ ਕਾਲੇ?
ਚਵਾਈ ਵੀਰੇ ਐਨ ਬੰਬ ਇੱਕ ਨੰਬਰ। ਮੋਟਾ ਚੋਣ ਹੋਊਗਾ ਇਹਨੂੰ ਖੁੱਲਾ।
ਬੰਦ ਲੈ ਚੱਲ। ਚਬਾਈ ਦੀ ਬਾਈ ਕਹਿੰਦਾ ਆ ਗਈ 100 ਦੀ 100 ਤੇ ਬਾਡੀ ਵਾਲੇ ਮਾਮਲੇ 'ਚ ਵੀ ਜੇ ਗੱਲ ਕਰ ਲਈਏ ਨਾ, ਕੱਟੀ ਸੱਜਣੋ ਬਾਹਲੀ ਸ਼ਾਨਦਾਰ ਆ ਗਈ।
ਸਭ ਤੋਂ ਵੱਡੀ ਗੱਲ ਗੁਰੀ, ਥੱਲੋਂ ਨਾ ਇਹ ਜਿਵੇਂ ਆਪਾਂ ਬਲੈਤਨ ਗਾਲਾਂ ਕਹਿੰਦੇ ਆ, ਉਹ ਸੀਨ ਹੋਊਗਾ ਇਹਦਾ ਹਲੇ।
ਹਰੇਕ ਪੱਖ ਤੋਂ। ਦਿਨ ਕਿੰਨੇ ਦੱਸਿਆ?
ਹਜੇ ਤਾਂ 4 ਦਿਨ ਹੋਏ ਨੇ ਸੂਈ ਨੂੰ।
ਪੱਟ ਦੂ ਰਿਕਾਰਡ?
ਮਹਾ ਜਮੀ ਐ ਨਾ, ਆਹ ਦੇਖ, ਅਜੇ ਤਾਂ ਦੇਖੀ ਬਣਦੇ ਹੁੰਦੇ ਕੁਲਵਿੰਦਰਾ, ਦੇਖ।
ਹਾਂਜੀ।
ਆਹ ਚੀਜ਼ਾਂ ਨਾ ਲਾ ਲੈ ਵੀ ਹਲੇ ਉਹ ਪਿਆ ਹੈ, ਉਹ ਚੀਜ਼ ਨਹੀਂ ਹੈਗੀ ਹਲੇ।
ਠੀਕ ਹੈ ਗੱਲ। ਬੱਚਾ ਕੀ ਆ ਗਿਆ ਨਾਲ ਕਾਲੇ?
ਬੱਚਾ ਕੱਟਾ ਹੈ ਮਗਰ।
ਆ ਨਾਲ ਆ ਗਿਆ ਸੱਜਣੋ ਮੇਲ ਕਾਫ। ਇਹਦੇ 'ਚ ਦੋ ਪੁਆਇੰਟ ਆ ਗਏ, ਇੱਕ ਤਾਂ ਇਹ ਬਿਊਟੀ 'ਚ ਆ ਗਈ ਤੇ ਇੱਕ ਇਹ ਦੁੱਧ ਵੀ ਚੰਗਾ ਪਾ ਦੂਗੀ, ਹੈ ਨਾ? ਕਿੰਨਾ ਕੁ ਬੋਲਾ?
ਬਾਕੀ ਥੱਲੋਂ ਵੀਰੇ ਗੁਰੀ ਇੰਨੀ ਸਾਫ਼ ਨਹੀਂ ਮਿਲਦੀ ਪਹਿਲਾਂ ਕੱਟੀ ਸੀ।
ਬੋਲਾ ਕਿੰਨਾ ਹਾਜ਼ਰ ਕਾਲੇ?
ਹੁਣ 11 11.5 ਕਿਲੋ ਬਣਾ ਰੱਖੇ ਨੇ।
11 11.5?
ਹਾਂ।
ਚਾਰਾਂ ਦਿਨਾਂ ਦੀ ਨੇ?
4 ਦਿਨਾਂ ਦੀ ਨੇ।
ਕਮੈਂਟ ਕਰਨ ਵਾਲੇ ਕਹਿਣਗੇ ਵੀ ਯਾਰ 4 ਦਿਨ 'ਚ ਹੀ ਇੰਨਾ ਕਰ ਗਈ।
ਵੀਰੇ ਇੱਕ ਦਿਨ ਦੱਸਾਂ, ਜਿਹੜੀ ਪਹਿਲਣ ਕੱਟੀ ਸ਼ੁਰੂ ਤੋਂ ਸਟਾਰਟਿੰਗ 'ਚ ਕਈ ਹੁੰਦੇ ਨੇ ਦੇਖ, ਆਪਾਂ ਇਹ ਚੀਜ਼ ਦੀ ਸਲਾਹ ਨਹੀਂ ਦਿੰਦੇ।
ਹਾਂਜੀ ਹਾਂਜੀ ਠੀਕ ਹੈ।
ਪਹਿਲਣ ਕੱਟੀ ਨੂੰ ਸੂਣ ਸਾਰ ਖਾਲੀ ਕਰੋ।
ਠੀਕ ਹੈ।
ਨਾ ਇਹਦਾ ਮਿਲਕ ਫੀਵਰ ਹੋਵੇ, ਇਹਨੂੰ ਬੀਪੀ ਬੂਪੀ ਕੁਝ ਨਹੀਂ ਹੁੰਦਾ।
ਠੀਕ ਹੈ ਗੱਲ।
ਹਾਂ, ਜਿੰਨੀ ਆਪਾਂ ਚਵਾਈ ਕਰੀ ਜਾਵਾਂਗੇ ਉਨੀ ਦੁੱਧ ਵਧੀ ਜਾਊਗੀ ਇਹ।
ਠੀਕ ਹੈ ਗੱਲ।
ਬਾਹਲੇ
11 11.5 ਇਹ ਕੱਟੀ ਕੋਲੇ ਚਾਰ ਦੰਦ ਕੋਲੇ ਹਾਜ਼ਰ।
ਇਹ ਵੀ ਤੇਰੀ ਗੱਲ ਵੀ ਜਾਇਜ਼ ਹੈ।
ਵੀ ਚੌਥੇ ਦਿਨ ਕਈ ਮੇਰੇ ਮਿੱਤਰ ਪਿਆਰੇ ਖਾਲੀ ਨਹੀਂ ਕਰਦੇ, ਉਹ ਮੱਚਦੀ ਹੈ ਫਿਰ।
ਠੀਕ ਹੈ ਗੱਲ।
ਹਾਂ।
ਕਿੰਨਾ ਦੁੱਧ ਪਾਊ ਪੀਕ ਲੈਵਲ ਤੇ?
15 ਕਿਲੋ ਦੁੱਧ ਪਾ ਦੂਗੀ।
ਕਿੰਨੇ ਪੈਸੇ ਲਵੇਂਗਾ ਇਹਦੇ?
ਇਹਦਾ ਜਮੀ ਜੈਸ ਨੂੰ 140 ਲੈ ਲਾਂਗੇ।
140?
ਹੂੰ।
ਓਟ ਦੀ ਵੀ ਆ ਯਾਰ ਪੈਸੇ ਹਨਾ।
ਬਾਈ ਕੱਟੀ ਸਾਰੀ ਉਹ ਚੰਗੀ ਹੈ।
ਇੱਕ ਗੱਲ ਹੋਰ ਆ ਸੱਜਣੋ, ਨਹੀਂ ਤੁਹਾਨੂੰ ਪਤਾ ਆਪਣੀ ਆਦਤ ਦਾ, ਮੈਂ ਟੋਕ ਦਿੰਦਾ ਹੁੰਨਾ ਵੀ ਯਾਰ ਇਹਦਾ ਭਾਅ ਜ਼ਿਆਦੇ ਆ, ਪਰ ਇਹ ਕੱਟੀ ਨਾ ਯਾਰ ਰੁਪਈਏ ਜਿੰਨੇ ਬਾਈ ਮੰਗਦਾ ਸੱਜਣੋ, ਰੁਪਈਏ ਓਟ ਦੀ ਆ।
ਥਣ ਯਾਰ ਬੜਾ ਕਮਾਲ ਦਾ ਲੱਗਿਆ ਹੋਇਆ ਕੱਟੀ ਦਾ।
ਕੱਦ ਕਾਠ ਵਾਲੇ ਮਾਮਲੇ 'ਚ, ਸਿੰਗੀ ਸੁੰਗੀ ਵਾਲੇ ਮਾਮਲੇ 'ਚ, ਬਰੀਡ ਵਾਲੇ ਮਾਮਲੇ 'ਚ ਤੇ ਆਰਡਰ ਕੁਆਲਿਟੀ ਵਾਲੇ ਮਾਮਲੇ 'ਚ।
ਬਾਕੀ ਯਾਰ GuRi ਥਣ ਨਹੀਂ ਇਹ ਪਹਿਲਣ ਕੱਟੀ ਦਾ ਮਿਲਦਾ ਹੈਗਾ, ਮਈਆਂ ਵਾਲਾ ਥਣ ਹੈ।
ਹਾਂ, ਬਹੁਤ ਕਮਾਲ ਦੀ ਹੈ। ਉਹੀ ਗੱਲ ਆ ਵੀ ਲੇਵਾ ਇਹ ਅੱਗੇ ਪਿੱਛੇ ਦਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਜਮਾਂ ਐਨ।
ਹਾਂ ਹਾਂ,
ਤੇ ਥਣ ਵੀ ਬਹੁਤ ਕਮਾਲ ਦਾ ਲੱਗਾ ਜਿਹੜੇ ਹਿਸਾਬ ਨਾਲ ਪਹਿਲਣਾ। ਇਹ ਬਾਈ ਕਹਿੰਦਾ ਦੇਣੀ ਆ 1,40,000 ਦੀ। ਤੇ ਹੁਣ ਤੋਰ ਦੋ ਸੇਠ ਸਾਹਿਬ 2 ਨੰਬਰ ਵਾਲੀ। ਇਹਦਾ ਸੂਆ ਕਿਹੜਾ ਕਾਲੇ?
ਇਹ ਦੂਜੇ ਵੀਰੇ ਹੈ, ਦੰਦਾਂ ਹੀ ਛਿੱਗੀ ਹੈ।
ਲੱਗਦੀ ਪਹਿਲਣਾ ਇਹ ਵੀ।
ਨਾ ਦੂਜੇ, ਆਪਾਂ ਜਿਹੜੀ ਗੱਲ ਗਲਤ ਨਹੀਂ ਕਹਿ ਕੇ ਵੇਚਣਾ ਮਾਲ, ਤੈਨੂੰ ਪਤਾ।
ਠੀਕ ਆ ਗੱਲ।
ਹਾਂ,
ਇਹਦਾ ਸੂਆ ਬਾਈ ਕਹਿੰਦਾ ਆ ਗਿਆ ਦੂਜਾ, ਪਰ ਲੱਗਦੀ ਸੱਜਣੋ ਇਹ ਵੀ ਪਹਿਲਣਾ ਨਾਲ ਦੀ ਆ, ਕੱਦ ਕਾਠ ਉਸੇ ਨਾਲ ਦਾ ਹੀ ਆ ਨਾ।
ਪੂਰੀ ਬਰੀਕ ਬਰੂਕ ਹੈ ਵੀਰੇ।
ਆ ਸਾਈਜ਼ ਇਹ ਵੀ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਗੱਲ ਕਰ ਲਈ, ਆਰਡਰ ਕੁਆਲਿਟੀ ਦੀ ਤੇ ਬਾਕੀ ਬਾਡੀ ਦੀ ਬਣਤਰ ਬਹੁਤ ਸ਼ਾਨਦਾਰ ਆ ਗਈ।
ਹੂੰ,
ਕਿੰਨੇ ਦਿਨ ਦੀ ਸੂਈ ਆ ਕਾਲੇ?
ਪਰਸੋਂ ਸੂਈ ਹੈ GuRi ਇਹ, ਪਰਸੋਂ ਸੂਈ ਹੈ ਸਵੇਰੇ 7 ਵਜੇ।
ਪਰਸੋਂ ਦੀ। ਠੀਕ ਹੈ,
ਜੇਰ ਜੂਰ ਓਕੇ, ਵੀਡੀਓ ਬਾਡੀ ਆਪਣੇ ਕੋਲੇ ਪਈ ਹੈ, ਜੇ ਕਿ ਸੱਜਣ ਮਿੱਤਰ ਨੂੰ ਇਰਾਦਾ ਹੋ ਗਿਆ।
ਠੀਕ ਹੈ ਗੱਲ।
ਬਾਕੀ ਨੰਬਰ ਉਹਦੇ ਵੀ ਥੱਲੋਂ ਸਾਫ਼ ਹੈ ਵਧੀਆ,
ਆ ਥੱਲੇ ਦੀ ਆ ਗਈ ਬਿਲਕੁਲ ਸਾਫ਼, ਤੇ ਇੱਥੇ ਤੋਂ ਬਾਡੀ ਵਾਲੇ ਮਾਮਲੇ ਤੋਂ ਚੈੱਕ ਕਰ ਸਕਦੇ ਹੋ, ਬਾਡੀ ਦੀ ਬਹੁਤ ਸ਼ਾਨਦਾਰ ਆ।
ਚੋਚ ਬਈ ਯਾਰ ਹੋਰ।
ਘੁਮਾ ਦੇ ਸੇਠਾ ਕੇਰਾਂ ਹੋਰ ਇਹਨੂੰ।
ਖਾਲੀ ਕਰੀ ਹੋਈ ਕੱਟੀ ਹੈ ਜਮੀ ਬੋਲੇ ਚੋਂ।
ਠੀਕ ਹੈ ਗੱਲ।
ਹਾਂ, ਪਰਸੋਂ ਸੂਈ ਹੈ ਬਈ ਤੜਕੇ।
ਕਦੋਂ ਦੀ ਸੂਈ ਦੱਸਿਆ? ਪਰਸੋਂ ਦੀ। ਆ ਲੈ ਚੱਲ ਬਾਈ, ਘੁਮਾ ਦੇ ਇਹਨੂੰ।
ਹਾਂ,
ਔਲ ਊਲ ਤਾਂ ਨਹੀਂ ਕਰਦੀ?
ਜਮੀ ਕਿਸੇ ਵੇ ਦੂਜਾ ਸੂਆ ਵੀਰੇ, ਕੋਈ ਔਲ ਨਹੀਂ ਫੌਲ ਨਹੀਂ, ਐਨ ਮੋਟਾ ਚੋਣ ਹੈ ਵਧੀਆ।
ਹੈ ਚੋਣ ਚਬਾਉਣ ਦੀ ਕਿਵੇਂ ਆ? ਹੈਗੀ 100 ਦੀ 100?
ਹਾਂ, ਐਨ ਕਿਸੇ ਪਾਸੇ ਵੀ ਨਹੀਂ ਸਰਲਾ ਛਿੱਟਾ ਹੋਰ, ਐਨ ਮੋਟਾ ਚੋਣ ਹੋਊਗਾ ਪੋਲਾ।
ਛੱਡ ਲਾ ਛਿੱਟਾ। ਟਾਈਟ ਫਾਈਟ ਓਕੇ ਜਮਾ। ਬੱਚਾ ਕੀ ਆ ਨਾਲ ਇਹਦੇ?
ਇਹਦੇ ਨਾਲ ਕੱਟਾ ਹੈ।
ਨਾਲ ਸੱਜਣੋ ਇਹਦੇ ਵੀ ਮੇਲ ਕਾਫਾ ਬੰਦੇ ਬਾਈ, ਪਰ ਕੱਦ ਕਾਠ ਸੱਜਣੋ ਇਹ ਕੱਟੀ ਦਾ ਵੀ ਬਹੁਤ ਸ਼ਾਨਦਾਰ ਕਹਿ ਸਕਦੇ ਆਪਾਂ।
ਖੋਲਣਾ GuRi ਇਹਨੇ ਵੀ ਬਹੁਤ ਹੈ, ਪਤਾ ਕਿ ਸਾਡੀ ਹੈ ਨਹੀਂ ਤੇ ਚੱਲ ਹਲੇ ਵੀ ਦੋ ਦਿਨ ਕੁਲਵਿੰਦਰ ਦਾ ਕਹਿੰਦੇ ਵੀਡੀਓ ਨਾ ਪਾ ਲੈ ਥੋੜਾ ਜਿਹਾ, ਕਿਉਂਕਿ ਬਣਿਆ ਹੋਇਆ ਡੰਗਰ ਥੋੜਾ ਜੱਜਮੈਂਟ ਵੱਧ ਹੁੰਦੀ ਹੈ।
ਠੀਕ ਹੈ ਗੱਲ, ਠੀਕ ਹੈ ਜੀ।
ਥੋੜਾ ਜਿਹਾ ਖਾਲੀ ਹੋਇਆ ਕੱਟੀ ਜਿਵੇਂ ਜਿਵੇਂ ਬੋਲਾ, ਜੇ ਕਿਸੇ ਦਾ ਸੌਦਾ ਆਪਣਾ ਹੁੰਦਾ ਤਾਂ ਇਹਦੀ ਵੀਡੀਓ ਦਿਖਾ ਦਾਂਗੇ ਆਪਾਂ ਜਦੋਂ ਬੋਲੇ ਟਾਈਮ ਬਣੀ ਦੀ।
ਕਿੰਨਾ ਕੁ ਬੋਲਾ ਹੁਣ? ਹਾਂਜੀ, ਠੀਕ ਹੈ ਗੱਲ। ਵੀ ਥੱਲਿਓਂ ਕਿੰਨੀ ਕਾ ਪੂਛ ਫੜੀ ਮਾੜੀ ਜੀ, ਇਹ ਇੱਥੋਂ ਕਰ ਸਕਦਾ।
ਇਹ ਇੱਥੇ ਫਿਰਦੀ ਦੀ ਕੱਟੀ ਦੇਖੀ ਪਿੱਛੋਂ, ਹਾਂ ਐਨ ਪੂਰੀ ਦੀ ਥੱਲੋਂ।
ਆਰਡਰ ਕੁਆਲਿਟੀ ਚੈੱਕ, ਆਰਡਰ ਬਹੁਤ ਸੋਹਣਾ ਬਣਾਊ ਤੇ ਪਿੱਛੇ ਨੂੰ ਬਣਾਊਗੀ ਆਰਡਰ ਸਾਰਾ। ਤੇ ਬਾਕੀ ਬਿਊਟੀ ਵਾਲੇ ਮਾਮਲੇ 'ਚ ਵੀ ਕੱਟੀ ਬਹੁਤ ਸ਼ਾਨਦਾਰ ਆ ਗਈ। ਸੂਆ ਦੂਜਾ, ਦੰਦਾਂ 'ਚ ਬਾਈ ਕਹਿੰਦਾ ਹੈਗੀ ਆ 6 ਦੰਦ। ਤੇ ਬਾਕੀ ਥਣ ਦਾ ਸਾਈਜ਼ ਤੇ ਥਣਾਂ ਦਾ ਗੈਪ ਤੁਹਾਨੂੰ ਜ਼ਰੂਰ ਦਿਖਾ ਦਿੰਦਾ ਨੇੜੇ ਲਾ ਕੇ ਕੈਮਰਾ।
ਥਣ ਨਹੀਂ ਵੀਰੇ ਛੇਤੀ ਇਹੋ ਜਿਹਾ ਮਿਲਦਾ ਹੈਗਾ।
ਤੇ ਚੋਣ ਚਬਾਉਣ ਦੀ ਬਾਈ ਕਹਿੰਦਾ 100 ਦੀ 100 ਆ। ਕਿੰਨਾ ਬੋਲਾ ਹਾਜ਼ਰਾ ਕਾਲੇ?
ਓਕੇ ਵੀਰੇ ਓਕੇ। ਬੋਲਾ ਹੁਣ ਵੀਰੇ ਐ ਲਾ ਵੀ 9-10 ਕਿਲੋ ਵਾਂਗੂ ਕੱਢਿਆ ਇਹਦਾ, ਜਮੀ ਸਾਫ਼ ਕਰਤੀ ਕਿਰਾਂ।
9-10 ਕਿਲੋ। ਠੀਕ ਆ ਗੱਲ।
ਹਾਂ, ਪੈਸੇ 140 ਇਹਦਾ ਲੈ ਲਾਂਗੇ।
ਪੈਸੇ ਇਹਦੇ 140 ਦੇ 140 ਹੋ ਗਿਆ ਇੱਧਰ।
ਹਾਂ,
ਤੇ ਜੋੜੇ 'ਚ ਮਾਫੀ ਸ਼ਾਫੀ
ਜੋੜਾ ਕਰ ਦਾਂਗੇ ਮਾਫ, ਕੋਈ ਨਾ ਮਾਫ ਕਰ ਦਾਂਗੇ ਮਾੜਾ ਮੋਟਾ।
ਹੈ? ਜੋੜੇ 'ਚ ਕਰ ਦਾਂਗੇ ਮਾਫੀ।
ਹਾਂ,
ਤੇ ਹੁਣ ਤੋਰਦੇ ਆ 3 ਨੰਬਰ ਵਾਲੀ। ਇਹ ਬੱਲੀ ਆ ਗਈ ਹੈ ਨਾ, ਆ ਮੱਥੇ 'ਚ ਥੋੜਾ ਜਿਹਾ ਬੱਲ ਕਹਿ ਸਕਦੇ।
ਨਾ ਬੱਲੀ ਨਹੀਂ ਆਪਾਂ ਕਹਿ ਸਕਦੇ ਇਹਨੂੰ, ਇਹ ਇਹੀ ਹੈ। ਆ ਦੇਖ ਇਹ ਚੀਜ਼ ਹੈ, ਆਪਾਂ GuRi ਇਹ ਢੱਕ ਵੀ ਸਕਦੇ ਤੇ, ਪਰ ਆਪਾਂ ਤੈਨੂੰ ਪਤਾ ਵੀ ਕੰਮ ਆਪਣਾ ਜੈਨੂਅਨ ਹੈ।
ਠੀਕ ਹੈ, ਨਹੀਂ ਆਪਾਂ ਢੱਕਣ ਵਾਲਾ ਕੰਮ, ਢੱਕਣ ਵਾਲਾ ਕੰਮ ਕਰਨਾ ਨਹੀਂ ਆ।
ਹਾਂ, ਜੇ 10 ਬਾਲ ਨੇ ਆਪਾਂ 10 ਹੀ ਦਿਖਾਣੇ ਨੇ।
ਠੀਕ ਹੈ ਗੱਲ।
ਹਾਂ,
ਅੱਲਾ ਚੱਲ ਬਾਈ।
ਤੇ ਬਾਕੀ ਇੱਕ ਗੱਲ ਆ, ਚੜਾਈ ਬਹੁਤ ਆ ਇਹਦੀ ਪਛਾਣ ਤੋਂ ਹਨਾ।
ਹਾਂ, ਵੱਡੀ ਬੁੱਢੀ ਵੀ ਬਹੁਤ ਹੈ ਕੱਟੀ।
ਆ ਕੱਟੀ ਦਾ ਕੱਦ ਵੀ ਫੁੱਲ ਆ।
ਬਾਕੀ ਸਭ ਤੋਂ ਵੱਡੀ ਗੱਲ ਆ GuRi, ਇਹਦੀ ਇੱਕ ਹੋਰ ਸਿਫਤ ਦੱਸਾਂਗੇ।
ਹਾਂਜੀ।
ਦੁੱਧ ਇਹਦਾ ਐਂ ਜਿਵੇਂ ਨਾ ਮਤਲਬ ਕਿ ਅਗਲਾ ਕਹਿੰਦਾ ਯਾਰ ਝੂਠ ਮਾਰਨ ਵਾਲਾ ਕੰਮ ਹੈ।
ਠੀਕ ਹੈ।
ਹਾਂ, 17 18 ਵੀ ਕੱਢਣਾ ਇਹਨੇ।
ਠੀਕ ਹੈ ਗੱਲ।
ਥੋੜਾ ਜਿਹਾ ਜਿਹੜੇ ਬੰਦੇ ਨੂੰ ਜੱਜਮੈਂਟ ਬੰਦ ਲੈ ਪਈ ਦੀ ਹੈ, ਬਾਡੀ ਬੂਡੀ ਬਹੁਤ ਹੈ ਇਹਦੀ।
ਆਰਡਰ ਐ ਰੱਖਦੇ ਆ ਫਿਕਸ ਜਿਹਾ ਹਨਾ, ਤੇ ਰੱਖਦੀ ਚੌੜਾ।
ਫਿਕਸਰ, ਹਾਂ। ਹਾਂ।
ਤੇ ਬਾਕੀ ਨਾ ਕੱਟੀ ਦਾ ਜਿਹੜੇ ਜਾਣਕਾਰ ਭਰਾ ਨੇ ਉੱਤੋਂ ਬਾਡੀ ਚੈੱਕ ਕਰ ਸਕਦੇ, ਤੇ ਬਾਕੀ ਨਾ ਤੋਰੇ ਤੋਂ ਆਈਡੀਆ ਲਾ ਲੈਂਦੇ ਨੇ ਵੀ ਇਹਨੇ ਕਿੰਨਾ ਕੁ ਖੁੱਲਣਾ ਅੱਗੇ ਜਾ ਕੇ।
ਹਰ ਚੋਣ ਬਾਹਲਾ ਮੋਟਾ ਇਹਦਾ। ਹਾਂ।
ਲੈ ਚੱਲ ਕੁਲਵਿੰਦਰ, ਤੋਰ ਦੇ ਐਂ ਦੀ ਫਰਸ਼ ਤੇ ਚੜ ਗਏ। ਸੂਆ ਕਿਹੜਾ ਇਹਦਾ ਬਾਈ?
ਦੂਜਾ ਸੂਆ ਬਾਈ।
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਆ?
ਹੋ ਗਏ ਇਹਨੂੰ ਮਤਲਬ ਹਫਤੇ ਵਾਂਗੂ ਹੋ ਗਏ ਸੂਈ ਨੂੰ।
ਇੱਕ ਹਫਤਾ। ਇਹਦੇ ਨਾਲ ਬੱਚਾ ਕੀ ਆ?
ਹਾਂ, ਬੱਚਾ ਇਹਦੇ ਨਾਲ ਕੱਟੀ ਹੈ।
ਤੋਰ ਦੇ। ਬਾਡੀ ਵਾਲੇ ਮਾਮਲੇ 'ਚ ਸੱਜਣੋ ਇਹ ਸਮਝ ਲਓ ਵੀ ਸਾਰੀਆਂ ਨੂੰ ਇਹ ਕੱਟਦੀ ਆ ਨਾ।
ਹਾਂ ਬਾਈ।
ਜਿੰਨੀਆਂ ਕੁ ਦਿਖਾਤੀਆਂ ਇਦੋਂ ਪਹਿਲਾਂ ਦੋ ਦਿਖਾਤੀਆਂ, ਵੀ ਚੜਾਈ ਬਹੁਤ ਆ। ਜਿੰਨੀ ਕੁ ਚੜਾਈ ਕਹਿ ਸਕਦੇ ਆ ਵੀ ਉੱਤੋਂ ਬਾਡੀ ਦੀ ਆ, ਓਨੀ ਕੁ ਚੜਾਈ ਇਹਦੀ ਸੱਜਣੋ ਆ ਗਈ ਆਰਡਰ ਕੁਆਲਿਟੀ ਦੀ। ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਬਾਹਲੀ ਆ ਗਈ ਕੱਟੀ।
ਇੱਕ ਹੋਰ ਦੇਖ GuRi, ਅੱਜ ਹਫਤਾ ਸੂਈ ਨੂੰ ਹੋਇਆ, 14 ਲੀਟਰ ਹੁਣ ਡੱਬੇ ਮਰਾ ਕੇ ਐਨ ਦੇ ਦਾਂਗੇ।
ਹਾਂਜੀ, ਠੀਕ ਆ ਗੱਲ।
ਹਾਂ, ਗਰੰਟੀ ਵਾਂਗੂ ਝੋਟੀ ਭੇਜ ਦਾਂਗੇ। ਹੋਰ ਦੱਸ।
ਠੀਕ ਆ ਜੀ।
ਹਾਂ।
ਇੱਕ ਹਫ਼ਤੇ ਦੀ ਸੂਈ, 14 ਲੀਟਰ ਤਿਆਰ, 14 ਤਿਆਰ ਆ।
ਹਾਂ, 18 ਲੀਟਰ ਦੁੱਧ ਪਾਊਗੀ ਝੋਟੀ ਪੀਕ ਲੈਵਲ ਤੇ। ਹਾਂ, 14 ਹੁਣ ਤਿਆਰ ਹੈ ਇਹਨੂੰ, ਐਨ ਜਿਵੇਂ ਮਰਜ਼ੀ ਚਵਾਵੇ ਅਗਲਾ।
ਚਬਾ ਦਾਂਗੇ ਡੰਗ ਦੋ ਡੰਗ। ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੀ ਆ ਇੱਥੋਂ ਨਾ।
ਹਾਂ ਹਾਂ,
ਆਹ ਬੰਦੇ ਬਾਈ ਘੁਮਾ ਕੇ। ਇਹਦੇ ਕੋਲੇ ਹੈਗਾ ਸੱਜਣੋ 14 ਕਿਲੋ ਦੁੱਧ ਤਿਆਰ ਆ। ਪਰ
ਬੱਚੇ ਦੇ ਕੈਮਰਾ ਮਾਰਦੇ, ਬੱਚਾ ਵੀ ਸੇਮ ਐ ਨਾਲ ਵੀ। ਕੱਟੀ ਦੇਖੀ GuRi, ਜਮੀ ਮਾਂ ਤੇ ਹੀ ਹੈ ਉਹ, ਉਮੀ ਉਮੀ ਬਾਲ ਉਹਦੇ ਮੱਥੇ 'ਚ ਦੇਖੀ, ਆ ਦੇਖ ਜਮੀ ਮਤਲਬ ਕਾਪੀ ਹੈ।
ਹਾਂਜੀ, ਠੀਕ ਹੈ, ਠੀਕ ਹੈ ਗੱਲ। ਕਾਪੀ ਜੀ ਆ ਜਮੀ ਕੰਮ।
ਹਾਂ
ਤੇ ਬਾਕੀ ਇੱਥੋਂ ਥਣ ਲੇਵਾ ਕਰ ਸਕਦੇ ਹੋ ਚੈੱਕ। ਜੋਸ਼ ਵਾਲਾ ਆਰਡਰ ਆ ਗਿਆ, ਜਿਵੇਂ ਆਪਾਂ ਕਹਿ ਲੈਣਾ ਨਾਲ ਲੱਗਮਾ। ਤੇ ਝੋਟੀਆਂ ਇਹ ਕਹਿ ਸਕਦੇ ਆ ਵੀ ਯਾਰ ਬਹੁਤ ਕਮਾਲ ਦੀਆਂ ਨੇ। ਇੱਥੋਂ ਕਰ ਸਕਦੇ ਹੋ ਕੱਦ ਵਿੱਡ ਚੈੱਕ ਤੇ ਪਛਾਣ ਵਾਲੇ ਪੱਖ ਤੋਂ। 14 ਡੰਗ ਦੋ ਡੰਗ ਘਲੇ ਚਵਾ ਦਿਆਂਗੇ ਹੈ।
ਵੀਰੇ, ਐਨ ਚਵਾਵਾਂਗੇ, ਬਦਲਣ ਵਾਲਾ ਕੰਮ ਹੈ ਇਹਦਾ।
ਸੁਭਾਅ ਦੀ ਠੰਡੀ ਆ ਸੇਠ ਕਹਿੰਦਾ ਜਮੀ ਹੈ।
ਐਨ ਜਮੀ ਠੰਡੀ ਹੈ। ਹਾਂ, ਜਮੀ ਠੰਡੀ ਹੈ,
ਸੁਭਾਅ ਦੀ ਆ ਗਈ ਠੰਡੀ ਸੀਲ। ਤੇ ਚੋਣ ਚਬਾਉਣ ਦੀ ਕਿਵੇਂ ਆ?
ਐਨ ਓਕੇ ਹੈ। ਤਾਂ ਹੀ ਨਾ ਥੋੜਾ ਜਿਹਾ ਤੈਨੂੰ ਵੀ ਰਿਕੁਐਸਟ ਕਰਦੇ ਆ, ਥੋੜਾ ਜਿਹਾ ਟਾਈਮ ਨਾਲ ਪਹੁੰਚਣ ਨਾਲ ਨਾ, ਜਿਵੇਂ ਹੁਣ ਮੰਨ ਲੈ 11 12 ਵੱਜ ਗਏ, ਆਪਾਂ ਅੱਧਾ ਘੰਟਾ ਘੰਟਾ ਆਪਣਾ ਹੋਰ ਲੱਗ ਜਾਂਦਾ ਹੈ ਨਾ, ਵੀ ਥੋੜ੍ਹਾ ਜਿਹਾ ਫਿਰ ਉਹਦੇ ਬਾਜ਼ਾਰ ਵਾਲਾ ਕੰਮ ਹੋ ਜਾਂਦਾ, ਫਿਰ ਸਾਨੂੰ ਇਹ ਜਿਹੀ ਦਿੱਕਤ ਆਉਂਦੀ।
ਕਰ ਲਾ ਹਿੱਕ। ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਜੇ ਮੰਨ ਲੈ ਕਿਸੇ ਨਾਲ ਆਪਣਾ ਸੌਦਾ ਹੋ ਗਿਆ, ਹੁਣ ਆਪਾਂ ਖਾਲੀ ਕਰ ਦਾਂਗੇ ਵੀਡੀਓ ਬਣਾਉਣ ਸਾਰ, ਬਾਅਦ ਚ ਫਿਰ ਸ਼ਾਮ ਨੂੰ ਅਗਲਾ ਕਹਿੰਦਾ ਬਈ ਤਰ ਬਾਲਟੀ।
ਹਾਂਜੀ, ਠੀਕ ਹੈ, ਹਾਂਜੀ,
ਅਸੀਂ ਸਾਡਾ ਇਹ ਵੀ ਜੇ 8 ਵਜੇ ਪਹੁੰਚੇ ਤਾਂ 8:30 ਵਜੇ ਤਾਂ ਆਪਾਂ ਉਹਦੀ ਨਾਲ ਦੀ ਨਾਲ ਉਹ ਕਰਿਆ ਕਰੀਏ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਗੱਲ।
ਹੈਂ,
ਤੇ ਇਹਦਾ ਕਾਲੇ ਰੇਟ ਕੀ ਰਹੂ?
ਇਹਦਾ ਵੀ 1.40 ਬਾਈ, ਅੱਜ ਤਾਂ ਰੇਟ ਫਿਕਸ ਹੀ ਨੇ ਸਾਰੇ।
ਇਹ ਕਿਵੇਂ ਅੱਜ ਜਿਵੇਂ ਕਿ ਇੱਕੋ ਜਿਹੇ ਰੇਟ 'ਚ ਕਿਵੇਂ ਕਰਕੇ ਨੇ ਅੱਜ?
ਨਹੀਂ, ਰੇਟ ਚੰਗੀਆਂ ਝੋਟੀਆਂ ਨੇ, ਆਪਾਂ ਰੇਟ ਆਈਆਂ, ਮੈਂ ਆਪਦੇ ਜਾਣ ਤੇ ਰੇਟ ਘੱਟ ਕਰੇ ਨੇ, ਕਿਉਂਕਿ ਜੇ ਆਪਾਂ ਦੇਖੀਏ ਡੂਡ ਦਾ ਪੁੱਠਾ ਬਣਾਈਏ, ਡੂਡ ਦਾ ਵੀ ਜਮ ਚੱਲਦੀ ਹੈ।
ਠੀਕ ਹੈ, ਠੀਕ ਹੈ। ਹਾਂ, ਹੋਈ ਇੱਧਰ ਨੂੰ ਤਿੰਨ ਹੁਣ ਤਿੰਨਾਂ ਤੇ ਮਾਰਦੇ ਕੈਮਰੇ ਹੋ ਜਾ ਇਹਨੂੰ।
ਹਾਂ,
ਇਹ ਬਾਈ ਕਹਿੰਦਾ ਇਹ ਵੀ 40 ਦੀ ਆ, ਵੀ 40 ਦੀ ਤੇ ਆ ਵੀ 40 ਦੀ।
ਜੇ ਕੋਈ ਤਿੰਨੇ ਲੈਂਦਾ ਬਾਈ ਯਾਰ, ਪੰਜਾਬ ਦੇ ਵਿੱਚ ਕਿਤੇ ਵੀ ਹੈ, ਪਹੁੰਚ ਕਰ ਦਾਂਗੇ ਤਿੰਨੇ, ਜਿੱਥੇ ਮਰਜ਼ੀ ਹੋਵੇ, ਜਿੱਥੇ ਮਰਜ਼ੀ ਹੋਵੇ।
140 140 ਹੈ। ਹਾਂਜੀ ਹਾਂਜੀ, ਅੰਮ੍ਰਿਤਸਰ ਖਾਸੀ ਦੂਰ ਹੈ। ਹੈਂ ਕਰ ਦਾਂਗੇ ਉਹ।
ਹਾਂ, ਹੋਣਗੇ ਤਿੰਨੇ।
ਕੁਲਵਿੰਦਰ ਕਹਿੰਦਾ ਕਰ ਦਿਆਂਗੇ ਤਿੰਨਾਂ ਦੀ ਪਹੁੰਚ, ਜੇ ਕਿਸੇ ਭਰਾ ਨੇ ਤਿੰਨੇ ਲੈਣੀਆਂ ਨੇ।
ਹਾਂ
ਝੋਟੀਆਂ ਸੱਜਣੋ ਤਿੰਨੇ ਚਾਰ ਹੀ ਬਹੁਤ ਕਮਾਲ ਦੀਆਂ ਨੇ। ਤੇ ਇੱਕ ਜਿਹੜੀ ਹੁਣ ਗੱਬਣ ਦਿਖਾਊਂਗਾ ਨਾ, ਰਿਕਾਰਡ ਬਣਾਉਣ ਵਾਲੀ ਝੋਟੀ ਦਿਖਾਊਂਗਾ ਤੁਹਾਨੂੰ, ਗੱਬਣ ਜਿਹੜੀ ਆਹ ਦਿਖਾਊਂਗਾ। ਪਹਿਲਾਂ ਤਾਂ ਇਹਦੀ ਬਾਡੀ ਕਰਾਉਣਾ ਚੈੱਕ, ਉਦੋਂ ਬਾਅਦ ਕਰਾਊਂਗਾ ਆਰਡਰ ਕੁਆਲਿਟੀ। ਕਰੀ ਕੁਲਵਿੰਦਰ ਇਹਨੂੰ ਤੇ ਬਾਕੀ ਇਦਾਂ ਦਾ ਥਣ ਨਹੀਂ ਮਿਲਦਾ ਹਰੇਕ ਮੈਂਹ ਨੂੰ। ਤੇ ਬਾਕੀ ਨਸਲ ਦੀ ਜੱਜਮੈਂਟ ਜ਼ਰੂਰ ਕਰਿਓ ਇੱਥੋਂ ਵੀ ਨਸਲ ਕਿੱਦਾਂ ਦੀ। ਇਹਦੇ ਨਾਲ ਦੀ ਇੱਕ ਤੋਕੜ ਗੱਭਣ ਮੇਰਾ ਖਿਆਲ ਹੈ ਇੱਕ ਸਮੁੰਦਰੀ ਜਹਾਜ਼ ਭੇਜਿਆ ਸੀ ਆਪਾਂ ਹਨਾ, ਜਹਾਜ਼ ਹੀ ਹੋ ਗਈ ਸੀ, ਉਹਦੀ ਕਾਪੀ ਆ ਜਮਾ ਹਨਾ।
ਹਾਂ ਹਾਂ। ਇੱਕ ਗੱਲ ਹੁਣ ਮੇਰੀ GuRi, ਦੁੱਧ ਉਵੇਂ ਹੀ ਕੱਢਣਾ।
ਹਾਂਜੀ, ਹੈ।
ਇਹ ਝੋਟੀ ਆਪਾਂ ਮਹਾਰਾਸ਼ਟਰ ਦੇ ਕਾਕਾਂ ਨੂੰ ਦੇ ਰੱਖੀ ਨੇ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਮੱਝ ਹੈਗੀ ਆ ਸੱਜਣੋਂ ਦੁੱਧ ਵਾਲੀ, ਉਹ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਵੀ ਇਹ ਦੁੱਧ 'ਚ ਡਾਊਨ ਰਹਿ ਜੂਗੀ ਜਾਂ ਇਹ ਬਰੀਡ ਵਾਲੇ ਮਾਮਲੇ 'ਚ ਘੱਟ ਰਹਿ ਜੂ ਕਿਸੇ ਪੱਖ ਤੋਂ। ਤੋਰ ਦੇ ਕੁਲਵਿੰਦਰ ਇਹਨੂੰ।
ਤੋਰ ਦੇ, ਊਂ ਝੋਟੀ ਇਹ ਵੇਚ ਰੱਖੀ ਆਪਾਂ ਨੇ।
ਵੇਚ ਰੱਖੀ ਆ।
ਹਾਂ, ਇਹ ਨਾ ਚੱਲ ਕੋਈ ਗੱਲ ਨਹੀਂ, ਚੱਲਣ ਦੇ। ਇਹ ਮਹਾਰਾਸ਼ਟਰ ਦੇ ਕਾਕਾਂ ਨੂੰ ਦੇ ਰੱਖੇ ਨੇ ਤਿੰਨ ਚਾਰ ਝੋਟੀਆਂ।
ਕਈ ਵਾਰੀ ਨਫੇ ਨੂਫੇ ਨਾਲ ਲੈ ਲੈਂਦਾ ਕੋਈ।
ਇਹ ਮਹਾਰਾਸ਼ਟਰ ਜਾਣਗੀਆਂ ਦੋ ਝੋਟੀਆਂ ਇੱਧਰ ਕੁਲਵਿੰਦਰ ਕਹਿੰਦੇ, ਇੱਕ ਆ, ਤਿੰਨ ਹੋਈਆਂ ਨੇ ਕਰ।
ਸੂਆ ਕਿਹੜਾ ਇਹਦਾ?
ਇਹਦਾ ਤੀਜਾ ਸੂਆ ਬਈ ਯਾਰ।
ਠੀਕ ਹੈ ਗੱਲ।
ਹਾਂ
ਸੂਆ ਆ ਗਿਆ ਤੀਜਾ, ਤੇ ਹੁਣ ਤਾਂ ਪਹੁੰਚ ਮਹਾਰਾਸ਼ਟਰ ਤੱਕ ਲੱਗ ਗਈ ਹੁਣ ਫਿਰ।
ਹਾਂ, ਚਲੋ ਕਿਰਪਾ ਹੈ ਤੇਰੀ।
ਚੜ ਗਿਆ ਕੰਮ। ਠੀਕ ਹੈ ਗੱਲ, ਕਿਰਪਾ ਬਾਬੇ ਨਾਨਕ ਦੀ ਆ। ਤੇ ਦਿਨ ਕਿੰਨੇ ਕੱਢਦੀ ਆ ਕਾਲੇ ਇਹ?
ਦਿਨ ਵੀਰੇ ਮੈਨੂੰ ਲੱਗਦਾ ਵੀ ਲੈ ਜੂਗੀ 2-4 ਦਿਨ, ਤਿਆਰ ਵਾਲਾ ਹੀ ਕੰਮ ਹੈ, ਬਾਕੀ ਥੋੜਾ ਜਿਹਾ ਹਲਚਲ ਹੋ ਜਾਂਦੀ ਹੈ ਸਫ਼ਰ ਨਾਲ।
ਆਹ ਲੰਬੀ ਲੰਬੀ ਵਾਲੀ ਆ, ਇੱਥੋਂ ਤੋਰ ਦੇ ਕਿਰਾਂ ਹੋਰ। ਇੱਥੋਂ ਸੱਜਣੋਂ ਲੰਬਾਈ ਕਰ ਸਕਦੇ ਹੋ ਚੈੱਕ, ਨਸਲ ਵਾਲੀ ਆ ਯਾਰ ਝੋਟੀ ਜੇ ਗੱਲ ਕਰ ਲਈਏ ਨਾ, ਬਰੀਡ ਵਾਲੀ ਆ।
ਬਾਕੀ ਯਾਰ ਚੱਲ ਹੁਣ ਆਪਾਂ ਇਹਦੀਆਂ ਸਿਫਤਾਂ ਜਦੋਂ ਵਿਕ ਰਹੀ ਹੈ ਮਾਲ ਹਨਾ, ਪਰ ਮੋਟਾਪਣ ਨਹੀਂ ਹੈਗਾ, ਉਹ ਚੀਜ਼ ਨਹੀਂ ਹੈਗੀ ਇਹ 'ਚ ਵੀ ਆਪਾਂ ਕਹਾਂਗੇ ਮੋਟੀ ਹੈ।
ਹਾਂਜੀ ਹਾਂਜੀ, ਠੀਕ ਹੈ ਗੱਲ। ਤੇ ਇੱਥੋਂ ਚੈੱਕ ਕਰ ਸਕਦੇ, ਤੋਰ ਦੇ ਇਹਨੂੰ, ਤੋਰ ਦੇ, ਤੋਰ ਦੇ ਕੁਲਵਿੰਦਰਾ, ਇਹ ਇੱਥੋਂ ਕਰ ਸਕਦੇ ਹੋ ਲੰਬਾਈ ਲੰਬੂਈ ਚੈੱਕ।
ਹਾਂ, ਤੋਰ ਦੇ
ਝੋਟੀ ਬਹੁਤ ਕਮਾਲ ਦੀ ਆ ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਤੇ ਬਾਕੀ ਸ਼ੇਪ ਬਹੁਤ ਸ਼ਾਨਦਾਰ ਆ। ਐ ਨੂੰ ਕਿਹੜਾ ਹੋਰ ਤੋਰਦੀ ਤੇ ਪਛਾਣ ਤੋਂ ਬਾਡੀ ਚੈੱਕ ਕਰ ਲਿਓ ਇੱਥੋਂ। ਇਹ ਬਾਈ ਕਹਿੰਦਾ ਮਹਾਰਾਸ਼ਟਰ ਵਾਲੇ ਸੱਜਣਾ ਨੂੰ ਤਿੰਨ ਝੋਟੀਆਂ ਦਿੱਤੀਆਂ ਨੇ, ਉਹ ਵੀ ਆਪਾਂ ਗੱਲ ਕਰ ਲਈਏ ਵੀ ਵੀਡੀਓ ਦੇ ਜ਼ਰੀਏ ਮਿਲਿਆ ਜਾਂ ਕਿੱਦਾਂ ਕਾਲੇ ਆਪਾਂ ਨੂੰ?
ਨਹੀਂ ਚੱਲ ਉਹ ਵੀਡੀਓ ਵੀ ਦੇਖਦੇ ਹੁੰਦੇ ਆ ਆਪਣੀ, ਬਾਕੀ ਆਪਣੇ ਮਿੱਤਰ ਲਵੇ ਕਿਸੇ ਕੋਲੇ ਆਉਂਦੇ ਨੇ ਤੇ ਹਾਂ ਰਾਤ ਆਪਣੇ ਕੋਲੇ ਆ ਗਏ, ਰਾਤ ਹੀ ਹੋਇਆ ਸੌਦਾ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਆ ਤਿੰਨ ਝੋਟੀਆਂ ਉਹਨਾਂ ਨੂੰ ਕਰਤੀਆਂ ਆਪਾਂ, ਦੱਸ ਦੇ ਤਾਂ ਨਹੀਂ ਕਿ ਨਹੀਂ ਦੇਤੀ ਫਿਰ?
ਹਾਂ, ਨਹੀਂ ਦੱਸਣਾ ਨਹੀਂ, ਕਈ ਵਾਰੀ ਪੜਦਾ ਹੁੰਦਾ ਨਾ ਮਤਲਬ ਕਿ ਅਗਲੇ ਨੇ ਅੱਗੇ ਜੀ।
ਠੀਕ ਹੈ, ਜੇ ਉਹਨਾਂ ਨੇ ਨਫੇ ਨੂਫੇ ਨਾ ਦੇਣੀ ਹੋਈ,
ਨਾ ਨਫੇ ਵਾਲਾ ਸੀਨ ਤਾਂ ਹੈ ਨਹੀਂ, ਕਿਉਂਕਿ ਮਾਲ ਉਹਨਾਂ ਨੇ ਇਕੱਠਾ ਕਰਕੇ ਗੱਡੀ ਲੋਡ ਕਰਨਗੇ ਸ਼ਾਮ ਤੱਕ।
ਜੇ ਕਈ ਵਾਰੀ ਬਣਦੀ ਹੋਈ ਗੱਲ ਤਾਂ ਉਦਾਂ ਦੀ ਗੱਲਬਾਤ ਹੋ ਜੂਗੀ ਇਹਦੀ।
ਹਾਂ
ਤੇ ਬਾਕੀ ਇਹ ਝੋਟੀ ਵੇਚੀ ਹੋਈ ਆ ਤੇ ਆਹ ਝੋਟੀਆਂ ਤਿੰਨ ਬਾਈ ਕੋਲ ਖੜੀਆਂ। ਝੋਟੀਆਂ ਸੱਜਣੋਂ ਮੂਰਤਾਂ ਵਰਗੀਆਂ ਨੇ, ਕੋਈ ਬੰਦਾ ਇਹ ਨਹੀਂ ਆਖੂਗਾ ਵੀ ਯਾਰ ਜੇ ਕੋਈ ਲੈ ਗਿਆ ਨਾ ਵੀ ਇਹ ਝੋਟੀ ਜੱਚਦੀ ਜੀ ਨਹੀਂ ਯਾਰ, ਹਨਾ ਕਾਲੇ, ਉਹ ਸੀਨ ਨਹੀਂ ਹੋਊਗਾ।
ਹਾਂ ਭਾਈ ਇਹ ਦੇਖਿਆ ਹੁਣ ਤਾਂ ਅੱਗੇ ਪਰਮਾਤਮਾ ਹੈ, ਸਿੰਘ ਮੂੰਹ ਤੋਂ ਲੈ ਕੇ ਥੱਲੋਂ ਲੈ ਕੇ ਸਫਾਈਆਂ ਵਾਲੀਆਂ ਨੇ, ਕੋਈ ਪੱਧਰ ਝੋਟੀਆਂ ਨੇ, ਕੋਈ ਐ ਨਹੀਂ ਕੋਈ ਪਾਸੇ ਤੋਂ ਲੈ ਕੇ ਹੋਰ, ਸਾਰੀ ਚੀਜ਼ ਦੀ ਗਰੰਟੀ ਹੈ।
ਕਰੀ ਐ ਨੂੰ ਆਹ ਝੋਟੀ ਨੂੰ। ਠੀਕ ਹੈ ਗੱਲ ਆ। ਤੇ ਕਮਾਲ ਦੀਆਂ ਝੋਟੀਆਂ ਆ ਗਈਆਂ ਹਰੇਕ ਪੱਖ ਤੋਂ। ਨੰਬਰ ਬੋਲੀ ਗੱਲ ਤੇਰਾ।
95920 99493।
ਹਾਂਜੀ, 95920 99493 ਬਾਈ ਦਾ ਨੰਬਰ ਆ। ਰੂਟੀਨ 'ਚ ਇਹ ਸੱਜਣ ਕੋਲ ਝੋਟੀਆਂ ਹਰਿਆਣੇ 'ਚੋਂ ਆਉਂਦੀਆਂ ਰਹਿੰਦੀਆਂ। ਸੂਆ ਪਹਿਲਾ ਦੂਜਾ।
ਹਾਂ, ਇੱਕ ਗੱਲ ਹੋਰ ਵੀ ਹੈ GuRi, ਇਹ ਵੀ ਤੇਰੀ ਗੱਲ ਹੈ, ਜੇ ਬੰਦਾ ਕੋਈ ਐ ਸਾਬਤ ਕਰ ਦੇ ਜਿਹੜੀ ਇੱਥੋਂ ਲਵਾਂਗੇ ਦੱਸ ਕੇ ਵੇਚਾਂਗੇ ਵੀ ਇੱਧਰ ਦੀ ਹੈ।
ਹਾਂਜੀ ਹਾਂਜੀ, ਠੀਕ ਹੈ,
ਹਾਂ, ਇਹ ਚੀਜ਼ ਦਾ ਆਪਣਾ ਹੋਊਗਾ, ਚਾਹੇ 2 ਰੁਪਏ, ਹਾਂ ਚਾਹੇ ਆਪਾਂ 2 ਰੁਪਏ ਘੱਟ ਵੱਟ ਲਈਏ, ਪਰ ਇਹ ਨਹੀਂ ਹੋਊਗਾ ਜੇ ਪੰਜਾਬ ਚੋਂ ਇੱਧਰੋਂ ਲੈ ਲਈ ਤਾਂ ਦੱਸਾਂਗੇ।
ਗਾਰੰਟੀ ਰਹੂਗੀ। ਠੀਕ ਆ, ਇਹਨਾਂ ਦੀ ਗਾਰੰਟੀ ਹੈ
ਹਾਂ, ਗਾਰੰਟੀ ਹੈ ਜੇ ਕੋਈ ਐ ਸਾਬਤ ਕਰ ਦੇ।
ਸਾਰੀਆਂ ਦੀ, ਜੇ ਕੋਈ ਸਾਬਤ ਕਰਦੇ ਪੰਜਾਬ ਵਿੱਚ।
ਹਾਂ ਮਹਾ ਬਾਈ। ਹਾਂ ਹਾਂ,
ਠੀਕ ਆ ਗੱਲ। ਆ ਨੰਬਰ ਬਾਈ ਦਾ ਸੱਜਣੋਂ ਸਕਰੀਨ ਤੇ ਚਲਾ ਦੂੰਗਾ। ਬਾਕੀ ਬਾਈ ਦਾ ਇੱਕ ਚੈਲੰਜ ਵੀ ਆ, ਕਹਿੰਦਾ ਜੇ ਕੋਈ ਸੱਜਣ ਸਾਬਤ ਕਰ ਦੇ ਵੀ ਪਸ਼ੂ ਇੱਧਰ ਦਾ, ਤਾਂ ਕਹਿੰਦਾ ਫ੍ਰੀ ਵਾਲਾ ਕੰਮ ਹੀ ਆ, ਜਿਹੜਾ ਮਰਜ਼ੀ ਡੰਡ ਲਾ ਦਿਓ। ਤੇ ਬਾਕੀ ਪਸ਼ੂ ਸੱਜਣੋਂ ਬਾਈ ਕੋਲ ਹੁੰਦੇ ਆ ਟੌਪ ਤੋਂ ਟੌਪ ਦੇ। ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ।
ਜੇ ਸੱਜਣਾ ਨੂੰ ਵੀਡੀਓ ਚੰਗੀ ਲੱਗਦੀ ਆ ਤਾਂ ਕਮੈਂਟ ਕਰਕੇ ਸ਼ੇਅਰ ਕਰ ਦਿਓ ਤੇ ਜਿਹੜੇ ਭਰਾ ਨੂੰ ਵਧੀਆ ਨਹੀਂ ਲੱਗਦੀ, ਇਗਨੋਰ ਮਾਰ ਦਿਓ। ਧੰਨਵਾਦ ਜੀ।